ਕਾਰ ਦੀ ਡਿੱਗੀ ਵਿੱਚ ਲੁਕਾ ਕੇ ਕਰ ਰਿਹਾ ਸੀ ਸ਼ਰਾਬ ਦੀ ਤਸਕਰੀ। ਤਸਕਰ ਦੇ ਨਾਲ ਮੋਟਰਸਾਈਕਲ ਚੋਰ ਵੀ ਹੋਇਆ ਗ੍ਰਿਫਤਾਰ। ਪੰਦਰਾਂ ਪੇਟੀਆਂ ਸ਼ਰਾਬ ਅਤੇ ਚੋਰੀ ਦੇ ਮੋਟਰਸਾਈਕਲ ਕੀਤੇ ਬਰਾਮਦ। ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋ ਦੋਸ਼ੀਆਂ ਨੂੰ ਨਜਾਇਜ਼ ਸ਼ਰਾਬ ਅਤੇ ਚੋਰੀ ਦੇ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੋਹਾਂ ਦੇ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ ਦੋ ਵੱਖ-ਵੱਖ ਮਾਮਲੇ ਦਰਜ ਕਰ ਦਿੱਤੇ ਗਏ ਹਨ। ਇਸੇ ਦੇ ਨਾਲ ਹੀ ਥਾਣਾ ਸਿਟੀ ਪੁਲਿਸ ਵੱਲੋਂ ਪੰਦਰਾਂ ਪੇਟੀਆਂ ਯਾਨੀ ਇੱਕ ਸੌ ਅੱਸੀ ਬੋਤਲਾਂ ਠੇਕੇ ਦੀ ਸ਼ਰਾਬ ਸਮੇਤ ਵੀ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੀ ਪਹਿਚਾਣ ਗਗਨਦੀਪ ਸਿੰਘ ਉਰਫ ਸੋਨੂ ਮਹਾਜਨ ਵਾਸੀ ਲੁਧਿਆਣਾ ਦੇ ਤੌਰ ਤੇ ਹੋਈ ਹੈ। ਦੋਸ਼ੀ ਚਿੱਟੇ ਰੰਗ ਦੀ ਸਵਿਫਟ ਡਿਜ਼ਾਇਰ ਕਾਰ ਦੀ ਡਿੱਗੀ ਵਿੱਚ ਪੁਰਾਣਾ ਸ਼ਾਲਾ ਸਾਈਡ ਤੋਂ ਸ਼ਰਾਬ ਦੀਆਂ ਇਹ ਪੇਟੀਆਂ ਭਰ ਕੇ ਲਿਆ ਰਿਹਾ ਸੀ। ਉਹਨਾਂ ਦੱਸਿਆ ਕਿ ਮੁੱਢਲੀ ਪੁੱਛਗਿੱਛ ਦੌਰਾਨ ਦੋਸ਼ੀ ਨੇ ਦੱਸਿਆ ਕਿ ਉਹ ਸ਼ਰਾਬ ਅੰਮ੍ਰਿਤਸਰ ਤੋਂ ਲੈ ਕੇ ਆ ਰਿਹਾ ਹੈ ਅਤੇ ਕਿੱਥੇ ਵੇਚਣ ਜਾਣੀ ਹੈ, ਇਸ ਬਾਰੇ ਉਸ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ। ਐਸਐਚਓ ਨੇ ਦੱਸਿਆ ਕਿ ਦੋਸ਼ੀ ਗਗਨਦੀਪ ਤੇ ਪਹਿਲਾਂ ਵੀ ਕਈ ਚੋਰੀ ਅਤੇ ਲੁੱਟਾਂ ਖੋਹਾਂ ਦੇ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਹਨ, ਜਦਕਿ ਇਸ ਦੇ ਖਿਲਾਫ ਥਾਣਾ ਦੋਰੰਗਲਾ ਵਿੱਚ ਅਸਲਾ ਐਕਟ ਅਧੀਨ ਵੀ ਮਾਮਲਾ ਦਰਜ ਹੈ।
ਇਹ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਦੇਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਐਸਪੀਡੀ ਤੇ ਐਸਪੀ ਸਿਟੀ ਦੀ ਹਦਾਇਤਾਂ ਅਨੁਸਾਰ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਚੋਰੀ ਦੇ ਮੋਟਰਸਾਈਕਲ ਹੋ ਰਹੇ ਸੀਗੇ, ਉਹਦੇ ਵਿੱਚ ਸਹੀ ਸਲਾਮਤੀ ਮਸੀਹ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ ਤਾਂ ਹੋਰ ਵੀ ਬਰਾਮਦਗੀਆਂ ਹੁਣ ਵੀ ਰਿਮਾਂਡ ਤੇ ਲੈ ਕੇ ਕਰਾਂਗੇ। ਜਿੱਥੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ, ਸਿਟੀ ਦੇ ਵਿੱਚ ਨੇ ਜੀ, ਕੁਝ ਦਰਾਂਗੇ ਦੇ ਵਿੱਚ ਨੇ ਜੀ, ਤੇ ਮੋਸਟ ਹਾਰਡ ਪ੍ਰੋ ਕ੍ਰਿਮੀਨਲ ਹੈ ਜੀ। ਚੋਰੀ ਇਹ ਤਿੰਨ ਸੌ ਉਨਾਸੀ ਬੀ ਪੱਚੀ ਚੁਰੰਜਾ ਨਾਟ ਦੇ ਮੁਕੱਦਮਾ ਇੱਥੇ ਦਰਜ ਹੈ ਜੀ।
ਜਿਹੜੀ ਜਗ੍ਹਾ ਚੋਰੀ ਕਰਦੇ ਕੋਈ ਵਿੱਚ ਵੀ ਹੈਗੇ ਨੇ ਮੋਟਰਸਾਈਕਲ?
ਹਾਂਜੀ, ਹੁਣ ਰਿਮਾਂਡ ਤੇ ਲਵਾਂਗੇ ਜੀ ਤੇ ਫਿਰ ਉਸ ਤੋਂ ਬਾਅਦ ਕੋਸ਼ਿਸ਼ ਕਰਕੇ ਜਿਹੜੇ ਵੀ ਆਉਣਗੇ ਸਾਹਮਣੇ ਤੱਥ ਤੇ ਉਹ ਤੁਹਾਡੇ ਸਾਹਮਣੇ ਫਿਰ ਅਗਾਂਹ ਤੁਹਾਨੂੰ ਦੱਸਾਂਗੇ ਜੀ।
ਇਹਦਾ ਬੈਕਗ੍ਰਾਉਂਡ ਕੀ ਹੈਗਾ, ਕਿੱਥੋਂ ਦਾ ਰਹਿਣ ਵਾਲਾ ਹੈਗਾ ਸਰ?
ਸਲਾਤੁ ਮਸੀਹ ਜੀ ਮੁਸਤਫਾਬਾਦ ਪਿੰਡ ਹੈਗਾ, ਮੁਸਤਫਾ ਜੱਟਾਂ ਦਾ ਰਹਿਣ ਵਾਲਾ ਵਾ। ਪਹਿਲਾਂ ਵੀ ਇੱਥੇ ਸਿਟੀ ਦੇ ਵਿੱਚ ਇੱਥੇ ਮੁਕੱਦਮਾ ਦਰਜ ਹੈ ਜੀ ਚੋਰੀ ਦਾ।
ਚੋਰੀ ਦੀ ਵੀ ਲੁੱਟਾਂ ਖੋਹ ਜਾਂ ਹੋਰ ਕੋਈ ਐਕਸੀਡੈਂਟ ਵੀ ਹੈਗਾ?
ਹਾਂ, ਇੱਕ ਪੱਚੀ ਚੀਜ਼ਾਂ ਨਾਟ ਦਾ ਵੀ ਹੈਗਾ ਜੀ ਇੱਥੇ ਇਹਦਾ ਮੁਕੱਦਮਾ। ਐਫ ਆਈ ਨੰਬਰ ਬਾਈ ਹੋਈ ਹੈ ਦਰਜ, ਜਿਹਦੇ ਵਿੱਚ ਗਗਨਦੀਪ ਉਰਫ ਸੋਨੂ ਮਹਾਜਨ ਹੈ ਜੀ, ਠੀਕ ਹੈ ਜੀ। ਇਹ ਰਹਿਣ ਵਾਲਾ ਵਾ ਸ਼ਿਮਲਾਪੁਰੀ ਲੁਧਿਆਣਾ ਦਾ ਜੀ, ਜਿੱਥੇ ਪਹਿਲਾਂ ਵੀ ਮੁਕੱਦਮੇ ਦਰਜ ਨੇ। ਜਿਸ ਤੋਂ ਜਦੋਂ ਅਸੀਂ ਨਾਕਾ ਲਗਾਇਆ ਤੇ ਪੁਰਾਣਾ ਸ਼ਾਲਾ ਤਰਫ ਤੋਂ ਆ ਰਿਹਾ ਸੀ, ਜਿਹਦੇ ਕੋਲੋਂ ਅਸੀਂ ਜਦੋਂ ਇਹਦੀ ਚਿ- ਅਹ ਰੰਗ ਤੇ ਚਿੱਟੇ ਰੰਗ ਦੀ ਸਵਿਫਟ ਡਿਜ਼ਾਇਰ ਹੈ ਜੀ ਚੈੱਕ ਕੀਤੀ, ਜਿਸ ਦੇ ਵਿੱਚੋਂ ਸੱਠ ਬੋਤਲਾਂ ਕਾਲਾ ਅੰਗੂਰ, ਬਾਰਾਂ ਬੋਤਲਾਂ ਪੰਜਾਬ ਲੈਂਡ ਲਾਟ ਰਮ ਗ- ਗੱਡੀ ਦੀ ਡਿੱਕੀ ਵਿੱਚੋਂ ਇੱਕ ਸੌ ਅੱਠ ਬੋਤਲਾਂ ਪੰਜਾਬ ਬਲੈਕ ਹਾਰਨ ਸ਼ਰਾਬ ਇਹ ਬਰਾਮਦ ਹੋਈ ਹੈ ਜੀ।
ਕਿੱਥੋਂ ਆ ਰਿਹਾ ਸੀ ਤੇ ਇਹਨੇ ਕਿੱਥੇ ਕਿੱਥੇ ਪਹੁੰਚਾਉਣੀ ਸੀ, ਦੱਸਿਆ ਕੁਛ ਇਹਨੇ?
ਇਹ ਹੁਣ ਪੁਰਾਣਾ ਸਾਰੀ ਸਾਈਡ ਤੋਂ ਆਏ ਸੀ, ਪਰ ਹੁਣ ਪੁੱਛਗਿੱਛ ਜਾਂ ਰਿਮਾਂਡ ਤੇ ਲਵਾਂਗੇ। ਇਹ ਕਹਿੰਦਾ ਮੈਂ ਅੰਮ੍ਰਿਤਸਰ ਤੋਂ ਲਿਆਂਦੀ ਆ, ਤਾਂ ਰਿਮਾਂਡ ਤੋਂ ਬਾਅਦ ਦੱਸਾਂ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਇਹਨੇ ਪਹੁੰਚਾਉਣੀ ਸੀ ਜੀ।
ਇੱਥੇ ਜਿਹੜੇ ਪਹਿਲੇ ਮਾਮਲਾ ਦਰਜ ਉਹ ਵੀ ਸ਼ਰਾਬ ਦੇ ਜਾਂ ਹੋਰ ਵੀ ਨੇ?
ਸ਼ਰਾਬ ਦੇ ਮੁਕੱਦਮੇ ਜਾਂ ਚੋਰੀ ਦੇ ਮੁਕੱਦਮੇ ਦਰਜ ਨੇ ਜੀ ਇੱਥੇ ਤਿੰਨ ਸੌ ਉਨਾਸੀ ਬੀ, ਤਿੰਨ ਸੌ ਚਾਰ ਸੌ ਗਿਆਰਾਂ ਦੇ ਮੁਕੱਦਮੇ ਦਰਜ ਨੇ ਇੱਥੇ ਜੀ। ਪਹਿਲਾਂ ਲੁਧਿਆਣੇ ਦੇ ਵਿੱਚ ਨੇ ਜੀ, ਦਰਾਂਗਲੇ ਦੇ ਵਿੱਚ ਨੇ ਜੀ, ਸ਼ਾਹਪੁਰ ਕੰਡੀ ਦਰਜ ਨੇ ਜੀ। ਇਹਦੇ ਟੋਟਲ ਅੱਠ ਮੁਕੱਦਮੇ ਦਰਜ ਨੇ ਪਹਿਲਾਂ ਜੀ।
ਉਹ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਖਿਲਾਫ ਜੀ ਹੁਣ ਅਸੀਂ ਇਕਾਹਠ ਇੱਕ ਚੌਦਾਂ ਦਾ ਅਠੱਤਰ ਦੋ ਤੇ ਚਾਰ ਸੌ ਵੀਹ ਐਕਟ ਲਾ ਕੇ ਤਾਂ ਮੁਕੱਦਮਾ ਦਰਜ ਕੀਤਾ ਜੀ।